ਪੰਜਾਬ ਦੇ ਸੋਹਣੇ ਪੰਜ ਦਰਿਆ, ਜੱਗਾ ਢੋਲ ਤੇ ਲੱਗਿਆ ਮੇਲਾ ਹੈ ਭਰਿਆ। ਤੱਕ ਤੱਕ ਕਰਦੇ ਮੁਖੜੇ ਸੋਹਣੇ ਨੱਚਦੇ ਨੇ।
ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿ ਇੱਕ ਸਿੱਖ ਨੌਜਵਾਨ ਭੰਗੜਾ ਪਾਉਣ ਸਮੇਂ ਆਪਣੀ ਪੱਗ ਉਤਾਰ ਕੇ ਸਟੇਜ ਤੇ ਰੱਖ ਦਿੰਦਾ ਹੈ। ਇਹ ਵੀਡੀਓ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਯੂਥ ਪ੍ਰੋਗਰਾਮ ਦੌਰਾਨ ਜਦੋਂ ਇੱਕ ਭੰਗੜਾ ਗਰੁੱਪ ਸਟੇਜ ਤੇ ਭੰਗੜਾ ਪਾ ਰਿਹਾ ਸੀ ਤਾਂ ਉਹਨਾਂ ਵਿੱਚੋਂ ਇੱਕ ਨੌਜਵਾਨ ਦੀ ਪੱਗ ਢਿੱਲੀ ਹੋ ਜਾਂਦੀ ਹੈ। ਪੱਗ ਡਿੱਗਣ ਦੇ ਡਰੋਂ ਉਹ ਪੱਗ ਨੂੰ ਲਾਹ ਕੇ ਸਟੇਜ ਤੇ ਰੱਖ ਦਿੰਦਾ ਹੈ, ਜਿਸ ਨੂੰ ਲੈ ਕੇ ਹੁਣ ਵਿਵਾਦ ਛਿੜ ਗਿਆ ਹੈ।
ਸਦਕੇ ਦੇਸ ਪੰਜਾਬ ਦੇ ਸੋਹਣੇ ਪੰਜ ਦਰਿਆ, ਜੱਗਾ ਢੋਲ ਤੇ ਲੱਗਿਆ ਮੇਲਾ ਹੈ ਭਰਿਆ। ਤੱਕ ਤੱਕ ਕਰਦੇ ਮੁਖੜੇ ਸੋਹਣੇ ਨੱਚਦੇ ਨੇ।
ਤੇ ਇਸ ਵੀਡੀਓ ਨੂੰ ਲੈ ਕੇ ਹੁਣ ਸੋਸ਼ਲ ਮੀਡੀਆ ਤੇ ਭੂਚਾਲ ਆ ਗਿਆ। ਕਈ ਲੋਕ ਨੌਜਵਾਨ ਦੀ ਪ੍ਰਸ਼ੰਸਾ ਕਰ ਰਹੇ ਨੇ ਅਤੇ ਇਹ ਕਹਿ ਰਹੇ ਨੇ ਕਿ ਨੌਜਵਾਨ ਨੇ ਅਦਬ ਨਾਲ ਪੱਗ ਨੂੰ ਲਾਹ ਕੇ ਸਟੇਜ ਤੇ ਰੱਖਿਆ ਅਤੇ ਜੇਕਰ ਪੱਗ ਉਸ ਦੇ ਸਿਰ ਤੋਂ ਡਿੱਗਦੀ ਤਾਂ ਇਸ ਦਾ ਬੇਹੱਦ ਅਪਮਾਨ ਹੋਣਾ ਸੀ। ਜਦਕਿ ਦੂਜੇ ਪਾਸੇ ਕਈ ਲੋਕ ਇਸ ਨੂੰ ਮੰਦਭਾਗਾ ਦੱਸ ਰਹੇ ਨੇ ਅਤੇ ਤਰ੍ਹਾਂ ਤਰ੍ਹਾਂ ਦੇ ਤਰਕ ਦੇ ਰਹੇ ਨੇ। ਇਸ ਦੇ ਨਾਲ ਹੀ ਨੌਜਵਾਨ ਤੇ ਲੋਕਾਂ ਵੱਲੋਂ ਭੜਾਸ ਵੀ ਕੱਢੀ ਜਾ ਰਹੀ ਹੈ। ਇੱਕ ਵਾਰ ਮੁੜ ਤੋਂ ਤੁਹਾਨੂੰ ਉਹ ਵੀਡੀਓ ਦਿਖਾਉਂਦੇ ਹਾਂ ਜਿਸ ਕਾਰਨ ਇਹ ਪੂਰਾ ਵਿਵਾਦ ਸ਼ੁਰੂ ਹੋਇਆ।
ਸਦਕੇ ਦੇਸ ਪੰਜਾਬ ਦੇ ਸੋਹਣੇ ਪੰਜ ਦਰਿਆ, ਜੱਗਾ ਢੋਲ ਤੇ ਲੱਗਿਆ ਮੇਲਾ ਹੈ ਭਰਿਆ। ਤੱਕ ਤੱਕ ਕਰਦੇ ਮੁਖੜੇ ਸੋਹਣੇ ਨੱਚਦੇ ਨੇ।
ਵੀਡੀਓ ਵਿੱਚ ਦਿਖਾਈ ਦੇ ਰਹੇ ਨੌਜਵਾਨ ਦਾ ਨਾਮ ਨਰੈਣ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਨੇ ਕਿ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਹੁਣ ਗੁਰੂ ਘਰ ਜਾ ਕੇ ਮੁਆਫੀ ਮੰਗੀ ਹੈ। ਸਿੱਖ ਜਥੇਬੰਦੀ ਸੱਥ ਵੱਲੋਂ ਇੱਕ ਪੋਸਟ ਪਾ ਕੇ ਨੌਜਵਾਨ ਦੀ ਫੋਟੋ ਵੀ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਕਿ ਨੌਜਵਾਨ ਗੁਰੂ ਘਰ ਵਿੱਚ ਨਤਮਸਤਕ ਹੁੰਦਾ ਦਿਖਾਈ ਦੇ ਰਿਹਾ ਹੈ। ਪੋਸਟ ਵਿੱਚ ਲਿਖਿਆ ਗਿਆ ਹੈ ਕਿ ਜੋ ਵੀ ਇਸ ਨੌਜਵਾਨ ਤੋਂ ਗਲਤੀ ਹੋਈ, ਉਹ ਉਹਨਾਂ ਭੁੱਲਾਂ ਦੀ ਮੁਆਫੀ ਮੰਗਦਾ ਹੈ। ਤਾਂ ਇਸ ਵੀਡੀਓ ਨੂੰ ਲੈ ਕੇ ਹੁਣ ਸੋਸ਼ਲ ਮੀਡੀਆ ਤੇ ਪੂਰੀ ਤਰ੍ਹਾਂ ਹੰਗਾਮਾ ਹੋ ਰਿਹਾ ਹੈ। ਲੋਕ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ ਅਤੇ ਨੌਜਵਾਨ ਤੇ ਆਪਣੀ ਭੜਾਸ ਕੱਢ ਰਹੇ ਨੇ, ਪਰ ਦੂਜੇ ਪਾਸੇ ਕੁਝ ਲੋਕ ਨੌਜਵਾਨ ਵੱਲੋਂ ਪੱਗ ਲਾਹ ਕੇ ਇੱਕ ਪਾਸੇ ਰੱਖਣ ਦੀ ਸ਼ਲਾਘਾ ਕਰ ਰਹੇ ਨੇ ਅਤੇ ਇਸ ਨੂੰ ਪੱਗ ਦਾ ਅਦਬ ਦੱਸ ਰਹੇ ਨੇ। ਫਿਲਹਾਲ ਤੁਹਾਡੀ ਇਸ ਪੂਰੇ ਮਾਮਲੇ ਤੇ ਕਿਹੋ ਜਿਹੀ ਰਾਏ ਹੈ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰੋ। Bureau report, Central Punjab TV.